Khabar ਸੰਗਰੂਰ ਤੋਂ ਹੈ, ਜਿੱਥੇ ਕਿ ਸੰਗਰੂਰ ਪੁਲਿਸ ਵੱਲੋਂ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਤਿੰਨ ਚੋਰਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਚੋਰੀ ਕੀਤਾ ਸਮਾਨ ਵੀ ਬਰਾਮਦ ਕੀਤਾ ਹੈ। ਪੁਲਿਸ ਨੇ ਇਨ੍ਹਾਂ ਪਾਸੋਂ ਅਠਾਰਾਂ ਤੋਲੇ ਸੋਨਾ, ਅਠਾਈ ਤੋਲੇ ਚਾਂਦੀ ਅਤੇ ਨਾਲ ਹੀ ਘਰੇਲੂ ਸਮਾਨ, ਜਿਨ੍ਹਾਂ ਵਿੱਚ gas cylinder, air condition, microwave, washing machine ਅਤੇ ਹੋਰ ਸਮਾਨ ਸ਼ਾਮਲ ਹੈ, ਬਰਾਮਦ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਫੜੇ ਗਏ ਇਨ੍ਹਾਂ ਚੋਰਾਂ ਵਿੱਚੋਂ ਦੋ ਚੋਰ ਅੱਠ ਪਾਸ ਹਨ ਅਤੇ ਪਿਛਲੇ ਲੰਬੇ ਸਮੇਂ ਤੋਂ ਸੰਗਰੂਰ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ, ਜਿਨ੍ਹਾਂ ਤੇ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਹਨ।
ਇਹ ਜੀ ਪਿਛਲੇ ਦਿਨੀ ਸੰਗਰੂਰ ਸ਼ਹਿਰ ਦੇ ਵਿੱਚ ਇੱਕ ਤਰੀਕ ਤੋਂ ਲੈ ਕੇ ਤਿੰਨ ਚਾਰ ਤਰੀਕ ਤੱਕ ਕਈ ਲਗਾਤਾਰ ਦੋ ਤਿੰਨ ਦਿਨ ਘਰਾਂ ਦੇ ਵਿੱਚ ਚੋਰੀਆਂ ਦੀਆਂ ਵਾਰਦਾਤਾਂ ਹੋਈਆਂ ਸੀਗੀਆਂ, ਜਿਨ ਜਿਹਦੇ ਵਿੱਚ ਸਾਡੀ ਟੀਮ ਨੇ ਟੈਕਨੀਕਲ ਤੇ ਜਿਹੜੇ ਕਨਵੈਨਸ਼ਨਲ ਸਾਡੇ ਮੈਥਡ ਹੈਗੇ ਨੇ ਉਹਨੂੰ ਯੂਜ਼ ਕਰਦੇ ਹੋਏ ਆਪਣੇ ਐਸਐਚਓ ਸਿਟੀ ਕੁਲਵਿੰਦਰ ਸਿੰਘ, ਏਐਸਆਈ ਹਰੀਸ਼ ਕੁਮਾਰ ਤੇ ਇਹਨਾਂ ਦੀ ਜਿਹੜੀ ਟੀਮ ਹੈ ਉਹਨਾਂ ਨੇ ਬੜੇ ਸੁਚੱਜੇ ਤਰੀਕੇ ਨਾਲ ਕਾਰਵਾਈ ਕਰਦੇ ਹੋਏ ਤਿੰਨ ਚੋਰ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਚੋਰੀਸ਼ੁਦਾ ਜਿਹੜਾ ਸਮਾਨ ਹੈ ਉਹ ਬਰਾਮਦ ਕਰਵਾਇਆ ਗਿਆ ਹੈ। ਇਹਨਾਂ ਦੇ ਕੁੱਲ ਤਿੰਨ ਮੁਕੱਦਮੇ ਜਿਹੜੇ ਹੈਗੇ ਨੇ ਇਹਨਾਂ ਦੇ ਖਿਲਾਫ ਪਿਛਲੇ ਇੱਕ ਹਫ਼ਤੇ ਦੇ ਦੌਰਾਨ ਦਰਜ ਹੋਏ ਸੀਗੇ, ਜਿਹੜੇ ਕਿ ਟਰੇਸ ਕੀਤੇ ਗਏ ਨੇ ਤੇ ਉਹਦੇ ਵਿੱਚੋਂ ਜਿਹੜੀ ਇਹ ਬਰਾਮਦਗੀ ਕਰਵਾਈ ਗਈ ਹੈ, ਜਿਹਦੇ ਵਿੱਚੋਂ ਕਰੀਬ ਅਠਾਰਾਂ ਤੋਲੇ ਗੋਲਡ ਜਿਹੜਾ ਸੋਨਾ ਰਿਕਵਰ ਕਰਾਇਆ ਗਿਆ, ਤਕਰੀਬਨ ਅਠਾਈ ਤੋਲੇ ਚਾਂਦੀ ਰਿਕਵਰ ਕਰਾਇਆ ਗਿਆ ਤੇ ਇੱਕ ਐਲ ਸੀ ਡੀ, ਇੱਕ ਮਾਈਕ੍ਰੋਵੇਵ, ਇੱਕ ਮੋਟਰਸਾਈਕਲ ਤੇ ਦੋ ਗੈਸ ਸਿਲੰਡਰ, ਇੱਕ ਸਟੈਬਲਾਈਜ਼ਰ, ਇੱਕ ਏਅਰ ਕੰਡੀਸ਼ਨਰ ਤੇ ਇਸ ਤਰ੍ਹਾਂ ਦਾ ਇਲੈਕਟ੍ਰੋਨਿਕ ਸਮਾਨ ਕਾਫੀ ਹੈਗਾ ਜਿਹੜਾ ਬਰਾਮਦ ਕਰਵਾਇਆ ਗਿਆ। ਇਹਨਾਂ ਦੇ ਜੀ ਮੋਸਟਲੀ ਜਿਹੜੇ ਪਹਿਲਾਂ ਵੀ ਮਤਲਬ ਦਸ ਬਾਰਾਂ ਮੁਕੱਦਮੇ ਦਰਜ ਨੇ, ਮੋਸਟਲੀ ਇਹਨਾਂ ਨੇ ਘਰਾਂ ਦੇ ਵਿੱਚ ਚੋਰੀਆਂ ਕੀਤੀਆਂ ਨੇ ਤੇ ਇਹ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੇ ਨੇ। ਘਰਾਂ ਦੇ ਵਿੱਚ ਜਿੱਥੇ ਮਤਲਬ ਕੋਈ ਰਾਤ ਨੂੰ ਕਿਤੇ ਕੋਈ ਵਿਆਹ ਸ਼ਾਦੀ ਤੇ ਜਾਂ ਕਿਤੇ ਵੀ ਕੋਈ ਗਿਆ ਹੋਇਆ, ਇਹ ਉਸ ਹਿਸਾਬ ਨਾਲ ਰੇਕੀ ਕਰਨ ਤੋਂ ਬਾਅਦ ਫਿਰ ਉੱਥੇ ਚੋਰੀਆਂ ਇਹਨਾਂ ਨੇ ਕੀਤੀਆਂ ਨੇ, ਜਿਹਦੇ ਵਿੱਚੋਂ ਤਿੰਨ ਵਾਰਦਾਤਾਂ ਦੇ ਵਿੱਚ ਇਹਨਾਂ ਨੇ ਸੇਮ ਤਰੀਕਾ ਅਪਣਾਇਆ ਕਿ ਜਿਹੜੇ ਘਰ ਘਰ ਦੇ ਵਿੱਚ ਕੋਈ ਨਹੀਂ ਸੀਗਾ ਹਾਜ਼ਰ, ਉੱਥੇ ਇਹਨਾਂ ਨੇ ਰਾਤ ਨੂੰ ਬ੍ਰੇਕ ਇਨ ਕੀਤਾ ਤੇ ਉਸ ਤੋਂ ਬਾਅਦ ਚੋਰੀ ਕੀਤੀ ਹੈ। ਇਹ ਜੀ ਤਕਰੀਬਨ ਸਾਰੇ ਯੰਗ ਹੀ ਨੇ, ਮਤਲਬ ਪੱਚੀ ਤੀਹ ਪੱਚੀ ਤੀਹ ਸਾਲ ਦੀ ਉਮਰ ਜਿਹੜੀ ਹੈਗੀ ਉਹਦੇ ਦਰਮਿਆਨੀ ਹੀ ਸਾਰੀ ਉਮਰ ਹੈਗੀ ਇਹਨਾਂ ਦੀ, ਯੰਗ ਨੇ ਤੇ ਮਤਲਬ ਬਿਲਕੁਲ ਇੱਕੋ ਕੰਮ ਇਹਨਾਂ ਨੇ ਜਿਹੜਾ ਸ਼ੁਰੂ ਕੀਤਾ ਹੋਇਆ ਵੀ ਲਗਾਤਾਰ ਚੋਰੀਆਂ ਤੇ ਚੋਰੀਆਂ ਕਰ ਰਹੇ ਸੀਗੇ ਤੇ ਅਸੀਂ ਇਹਨਾਂ ਨੂੰ ਕਾਬੂ ਕੀਤਾ। ਅਸੀਂ ਸਟੇਟਸ ਦੇਖ ਰਹੇ ਹਾਂ ਮੁਕੱਦਮੇ ਇਹਨਾਂ ਦੇ ਖਿਲਾਫ ਟੋਟਲ ਸੱਤ ਮੁਕੱਦਮੇ ਸੁਨੀਲ ਦੇ ਖਿਲਾਫ, ਚਾਰ ਮੁਕੱਦਮੇ ਅਭਿਸ਼ੇਕ ਦੇ ਖਿਲਾਫ ਤੇ ਇੱਕ ਹੋਰ ਮੁਕੱਦਮਾ ਜਿਹੜਾ ਹੈਗਾ ਦੀਪਕ ਦੇ ਖਿਲਾਫ ਦਰਜ ਹੈਗੇ ਨੇ। ਉਹਨਾਂ ਦਾ ਸਟੇਟਸ ਅਸੀਂ ਦੇਖ ਰਹੇ ਹਾਂ। ਇਹ ਸਾਡੇ ਕੋਲ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਨੇ। ਹੋਰ ਰਿਕਵਰੀਜ਼ ਤੇ ਹੋਰ ਕਈ ਵਾਰਦਾਤਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਸਾਡੇ ਕੋਲ ਰਿਪੋਰਟ ਨਹੀਂ ਹੋਈਆਂ, ਪਰ ਇਹਨਾਂ ਨੇ ਉਹ ਵਾਰਦਾਤਾਂ ਕਰਨੀਆਂ ਮੰਨੀਆਂ ਨੇ, ਉਹ ਵੀ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਇਹਦੇ ਵਿੱਚ ਹੈਗੀ ਹੈ। ਨਹੀਂ, ਇਹ ਇੱਕ ਗਰੋਹ ਹੈਗਾ ਜਿਹੜਾ ਅਸੀਂ ਫੜ ਲਿਆ, ਮਤਲਬ ਸਾਰੇ ਬੰਦੇ ਇਹਦੇ ਵਿੱਚ ਫੜੇ ਗਏ ਨੇ ਤੇ ਤਕਰੀਬਨ ਸਾਰਾ ਸਮਾਨ ਜਿਹੜਾ ਚੋਰੀ ਇਹਨਾਂ ਨੇ ਕੀਤਾ ਸੀ ਉਹ ਬਰਾਮਦ ਕਰਵਾ ਲਿਆ। ਜਿਹੜਾ ਥੋੜਾ ਬਹੁਤਾ ਸਮਾਨ ਇਹਨਾਂ ਨੇ ਖੁਰਦ-ਬੁਰਦ ਕੀਤਾ ਜਾਂ ਕੁਝ ਮਤਲਬ ਵੇਚ ਕੇ ਖਾ ਪੀ ਗਏ ਨੇ, ਉਹਦੀ ਅਸੀਂ ਅ, ਮਤਲਬ ਜਿਹੜੀ ਹੈਗੀ ਹੈ ਉਹਦੇ ਵਿੱਚ ਲੀਗਲ ਐਕਸ਼ਨ ਜਿਹੜਾ ਬਣਦਾ ਹੈ ਅੰਡਰ ਸੈਕਸ਼ਨ ਦੋ ਸੌ ਇੱਕ ਆਈਪੀਸੀ, ਉਹ ਵੀ ਲੈ ਰਹੇ ਹਾਂ। ਕਹਿ ਸਕਦੇ ਹਾਂ ਕਿ ਅ, ਪੰਦਰਾਂ ਤੋਂ ਵੀਹ ਲੱਖ ਰੁਪਏ ਦੇ ਵਿੱਚ, ਕਿਉਂਕਿ ਤੁਸੀਂ ਦੇਖੋ ਅਠਾਰਾਂ ਤੋਲੇ ਤਾਂ ਸੋਨਾ ਹੀ ਹੈਗਾ ਤੇ ਅੱਜ ਕੱਲ ਦੇ ਰੇਟ ਦੇ ਹਿਸਾਬ ਨਾਲ ਜੇ ਆਪਾਂ ਦੇਖੀਏ ਤੇ ਮਤਲਬ ਪੰਦਰਾਂ ਕੁ, ਅ, ਲੱਖ ਤੋਂ ਸਮਾਨ ਜਿਹੜਾ ਹੈਗਾ ਜ਼ਿਆਦਾ ਨਿਕਲੂਗਾ, ਕਿਉਂਕਿ air air conditioner, gas cylinder, ਅ, ਅ, ਦੋ ਵਾਸ਼ਿੰਗ ਮਸ਼ੀਨਸ ਤੇ ਚਾਂਦੀ ਵੀ ਕਾਫੀ ਹੈਗਾ, ਤਕਰੀਬਨ ਅਠਾਈ ਤੀਹ ਤੋਲੇ ਚਾਂਦੀ ਹੈਗਾ। ਤੇ ਤੁਸੀਂ ਜਿਹੜਾ ਦੇਖ ਰਹੇ ਹੋ ਬਾਕੀ ਸਮਾਨ ਜਿਹੜਾ ਹੈਗਾ, ਇਹਦੀ ਮਲੀਤੀ ਕਾਫੀ ਹੈਗੀ ਹੈ, ਪੰਦਰਾਂ ਤੋਂ ਵੀਹ ਲੱਖ ਦੇ ਵਿੱਚ ਹੈਗੀ ਹੈ।
ਸੰਗਰੂਰ ਦੇ ਕਿਹੜੇ ਇਲਾਕੇ 'ਚ ਚੋਰੀ ਕੀਤੀ ਗਈ ਸੀ?
ਇਹਨਾਂ ਨੇ ਜੀ ਅ, ਇੱਕ ਚੋਰੀ ਪ੍ਰੇਮ ਬਸਤੀ ਤੋਂ ਕੀਤੀ ਸੀਗੀ, ਇੱਕ ਚੋਰੀ ਇਹਨਾਂ ਨੇ ਗੁਰੂ ਨਾਨਕ ਅ, ਕਲੋਨੀ ਤੋਂ ਕੀਤੀ ਸੀਗੀ ਤੇ ਇੱਕ ਚੋਰੀ ਇਹਨਾਂ ਨੇ ਖਲੀਫਾ ਗਲੀ ਚੋਂ ਕੀਤੀ ਸੀਗੀ। ਤਿੰਨ ਚੋਰੀਆਂ ਇਹਨਾਂ ਨੇ ਕੀਤੀਆਂ।
ਕੀ ਇਹ ਸੰਗਰੂਰ ਦੀ ਹਨ ਸਰ?
ਜੀ ਹਾਂ, ਬਿਲਕੁਲ, ਤਿੰਨੇ ਸੰਗਰੂਰ ਦੇ ਰਹਿਣ ਵਾਲੇ ਨੇ। ਅੰਬੇਡਕਰ ਨਗਰ ਤੋਂ ਦੋ ਦੋਸ਼ੀ ਹੈਗੇ ਨੇ, ਇੱਕ ਹਰੇੜੀ ਰੋਡ ਤੋਂ ਹੈਗਾ।